ਮਿੱਤਰੋ, ਛੋਟੇ ਦਾ ਆਇਆ ਫੋਨ ਤੇ ਅੰਮ੍ਰਿਤਸਰ ਜਾਣਾ ਲੈਣ। ਤੇ ਗੱਡੀ ਗੰਦੀ ਬਹੁਤ ਹੋਈ ਸੀ, ਮੈਂ ਕਿਹਾ ਧੋ ਲੈਂਦੇ, ਮੈਂ ਤੇ ਸਿੰਮਾ ਦੋਨੇ ਜਾਣੇ ਜਾਵਾਂਗੇ ਤੇ ਨਾਲੇ ਦਰਬਾਰ ਸਾਹਿਬ ਮੱਥਾ ਟੇਕਾਂਗੇ, ਪੂਰਾ ਵਲੌਗ ਬਣਾਵਾਂਗੇ ਤੇ ਤੁਹਾਨੂੰ ਪੂਰਾ ਦਿਖਾਵਾਂਗੇ। ਪੱਗ ਪੁੱਗ ਬੰਨ੍ਹ ਕੇ ਜਾਵਾਂਗੇ ਅੱਜ। ਸੋ ਗੱਡੀ ਧੋਣ ਆ ਫਿਲਹਾਲ, ਮੈਂ ਕਿਹਾ ਤੁਹਾਨੂੰ ਪੂਰੀ ਅਪਡੇਟ ਦਿੰਨੇ ਆ। ਤੇ ਸਿੰਮਾ ਜੀ ਹੁਣੀ ਲੱਗੇ ਆ ਤੇ ਮੈਂ ਪਾਣੀ ਪਾਉਣ ਆ, ਮੈਂ ਕਿਹਾ ਚੱਲ 2 ਕੁ ਮਿੰਟ ਤੁਹਾਨੂੰ ਝਲਕੀ ਦਿਖਾ ਦਈਏ ਤੇ ਗੱਡੀ ਧੋ ਲਈਏ। ਗੱਡੀ ਧੋ ਕੇ ਫਿਰ ਚਲੇ ਖਿੱਚਦੇ ਆ ਤਿਆਰੀ, ਪੱਗ ਪੁੱਗ ਬੰਨ੍ਹਦੇ ਆ, ਸਾਰਾ ਤੁਹਾਨੂੰ ਦੱਸਦੇ ਆ। ਉਹ ਗੱਡੀ ਧੋ ਕੇ ਮਿਲਦੇ ਆ ਜੀ, ਠੀਕ ਹੈ ਜੀ। ਸਿੰਮਾ ਚਮਕਾ ਦੇਣੀ ਆ ਆਪਣੀ ਰਾਣੀ, ਠੀਕ ਆ। ਇਹ ਬਾਪੂ ਸ਼੍ਰੀ ਦੀ ਆ ਤੇ ਇਹ ਸਾਡੀ ਆਪਣੀ ਆ। ਤੇ ਹੋਰ ਬਾਬੇ ਨੇ ਕੋਈ ਵੱਡੀ ਦਿੱਤੀ, ਉਹ ਵੀ ਲਵਾਂਗੇ। ਸੋ ਫਿਲਹਾਲ ਆਡੀ ਇਹੀ ਵੱਡੀ ਆ। ਲਓ ਜੀ, ਸ਼ਾਮਾਂ ਦੇ ਵੇਲੇ ਮੁੰਡੇ ਨਿਕਲੇ ਆ ਨਿੱਖਰ ਨੁੱਖਰ ਕੇ, ਕਿਆ ਹੀ ਬਾਤ ਆ। ਇੱਧਰ ਮੁੰਡਾ ਸਾਬੀ ਆ ਤੇ ਇੱਧਰ ਮੁੰਡਾ ਬਾਊ ਜਿਹਨੇ ਢਿੱਡ ਕੱਢਿਆ ਫੁੱਟਬਾਲ ਵਰਗਾ, ਮਾਰੂਥਲ ਦਾ ਜਹਾਜ਼। ਇਹਨੂੰ ਨਾ ਪਿਛਲੀ ਰਾਜਸਥਾਨ ਲੈ ਗਏ, ਸਾਰੀ ਗੱਡੀ ਇਸ ਬੰਦੇ ਨੇ ਚਲਾਈ ਭਾ। ਇਹ ਵਾਕਈ ਡਰਾਈਵਰ ਜਿਹੜਾ ਬੰਦਾ ਹੁੰਦਾ ਨਾ।
ਇਹਦਾ ਡਾਇਲੌਗ ਬਹੁਤ ਮਸ਼ਹੂਰ ਆ, ਅਮਰਤ, ਕਲੱਚ ਢਿੱਲਾ ਹੋ ਗਿਆ ਯਾਰ। ਉਹ ਜਿੱਲੇ ਕਿ ਮੈਨੂੰ ਸਾਲੀ ਨੀਂਦ ਪਈ, ਅਮਰਤ, ਕਲੱਚ ਢਿੱਲਾ ਹੋ ਗਿਆ। ਉਹ ਮੈਂ ਕਿਹਾ ਸਾਲੇ ਢਿੱਲਾ ਤੇ ਢਿੱਲੇ ਨੂੰ ਤੋਰੀ ਜਾ।
ਸਾਲੇ ਨੇ ਨਾ ਜਦੋਂ ਓਦਾਂ ਚੰਗੀ ਭਲੀ ਗੱਡੀ ਚਲਾਈ ਜਾਵੇ, ਜਦੋਂ ਕੋਈ ਪ੍ਰੋਬਲਮ ਹੋਵੇ ਨਾ, ਅਮਰਤ ਗੱਡੀ ਫੜ ਲੈ, ਮੇਰੇ ਤੋਂ ਨਹੀਂ ਚੱਲਦੀ ਹੁਣ।
ਭਾਵੇਂ ਕੁਛ ਵੀ ਨਾ ਹੋਇਆ ਹੋਏ, ਤਾਂ ਇਹਨੇ ਕਹਿਣਾ ਨਾ ਰਾਤ ਨੂੰ, ਅਮਰਤ ਯਾਰ ਏਦਾਂ ਪਹੁੰਚਿਆ ਨਹੀਂ ਉਹ ਸਾਰਾ।
ਸਾਲੇ ਟੈਨਸ਼ਨ ਓਦਾਂ ਹੀ ਪਤਾ ਨਹੀਂ ਗੱਡੀ ਭਾਵੇਂ 100 ਕਿਲੋਮੀਟਰ ਚੱਲ ਪੈਂਦੀ।
ਅਮਰਤ ਕਹਿੰਦਾ ਚੱਲ ਉੱਤਰ ਪਰੇ ਹੋ।
ਇਹਨੂੰ ਇਹ ਟੈਨਸ਼ਨ ਨਹੀਂ ਕਿਤੇ ਮੇਰਾ ਨਾਂ ਨਾ ਲੱਗ ਜੇ।
ਇਹ ਨਾ ਵਿੱਚ ਚਲਾਉਣ ਲੱਗ ਪਿਆ, ਕਹਿੰਦਾ ਬਹੁਤ ਚੰਗਾ ਭਲਾ ਕਲੱਚ ਆ ਤੇ ਗੇਅਰ ਪੈਣ ਦੇ। ਅਮਰਤ ਯਾਰ ਮੈਨੂੰ ਥੋੜਾ ਖਰਾਬੀ ਲੱਗਣੀ ਅਮਰਤ। ਉਹ ਜਿੱਲੇ ਕੋਈ ਵਧੀਆ ਖਾਲੀ ਰੋਡ ਆਏ, ਮਜ਼ਾ ਹੀ ਦੇਖਣ ਦਾ ਚੀਜ਼ ਦਾ ਅਮਰਤ।
ਉਹ ਇਹਨੂੰ ਜਿੱਥੇ ਲੈ ਕੇ ਜਾਈਏ ਨਾ, ਮੈਂ ਇੱਥੇ ਵੀ ਆਇਆ, ਅਸੀਂ ਬ੍ਰਹਮਾ ਮੰਦਿਰ ਗਏ, ਮੈਂ ਇੱਥੇ ਵੀ ਆਇਆ ਇੱਕ ਵਾਰ ਮੈਡਮ ਆਪਣੀ ਨਾਲ, ਇੱਥੇ ਮੈਂ ਟੂਰਿਸਟ ਲੈ ਕੇ ਆਇਆ। ਮੈਂ ਕਿਹਾ ਸਾਲਿਆ ਤੂੰ ਗਿਆ ਕਿਤੇ ਨਹੀਂ ਆ।
ਮੈਂ ਟੂਰਿਸਟ ਇੱਥੇ ਵੀ ਲੈ ਕੇ ਆਇਆ। ਮੈਂ ਇੱਥੇ ਵੀ ਲੈ
ਲਓ ਜੀ, ਸ਼ਾਮਾਂ ਵੇਲੇ ਸਾਡੇ ਪਿੰਡ ਦਾ ਮਾਹੌਲ ਵੇਖੋ। ਤੇ ਛੋਟੇ ਨੂੰ ਇਹ ਰਾਤ ਲੈਣ ਜਾਣਾ ਆ 12 ਕੁ ਵਜੇ, 12 ਕੁ ਵਜੇ ਜਾਵਾਂਗੇ ਲੈਣ ਤੇ ਉਹਨੇ ਜਲੰਧਰ ਆਊਗਾ ਤੇ ਉੱਥੋਂ ਲੈ ਕੇ ਆਉਨੇ ਆ ਤੇ ਫਿਰ ਸਾਰੀ ਅਪਡੇਟ ਤੁਹਾਨੂੰ ਦਵਾਂਗੇ ਅੱਜ ਦੇ ਵਲੌਗ ਦੇ ਵਿੱਚ। ਸੋ ਵੇਖੋ ਸਿੰਮੇ ਨੇ ਲੀਨ ਸਰੀਰ ਆ, ਕਮੀਜ਼ਾਂ ਪਾਈਆਂ, ਥੱਲੇ ਪਜਾਮੇ ਛੱਡੇ ਹੋਏ ਨੇ ਤੇ ਆ ਫਿੱਟ ਫਾਟ ਹਲੇ ਨਿਕਲ ਆਉਂਦੇ ਆ, ਹਲੇ ਇਹਨਾਂ ਨੇ ਫਿਰ ਮਾਹੌਲ ਮੂਹੌਲ ਬੜੇ ਬਣਾਉਣੇ ਹੁੰਦੇ ਆ। ਸੋ ਦੇਖੋ ਸਾਡੇ ਪਿੰਡ ਦੀਆਂ ਨਾਲੀਆਂ, ਇਹ ਥੇਮਸ ਨਦੀਆਂ, ਥੇਮਸ ਨਦੀਆਂ।
ਕਿੱਦਾਂ ਕਹਿੰਦੇ ਬਾਬਾ, ਦੇਖੋ ਝਰਨੇ।
ਝਰਨਾ ਦੇਖ।
ਕੈਨੇਡਾ ਚ ਐਡੇ ਸੋਹਣੇ ਝਰਨੇ।
ਦੇਖੋ ਝਰਨੇ। ਇਹ ਚੀਜ਼ਾਂ ਲੱਭਦੀਆਂ ਕਿਸੇ ਨੂੰ? ਕਿਤੇ ਨਹੀਂ ਲੱਭਦੀਆਂ। ਮਹਾਰਾਜ ਜੀ, ਉਸਤਾਦ ਜੀ, ਕੀ ਹਾਲ ਆ ਜੀ? ਆ ਤਾਇਆ ਆਇਆ ਬਾਹਰ ਨੂੰ, ਐਹਲੇ ਕੋ ਨਿਕਲਦਾ ਆ, ਇਹ ਸ਼ਾਮ ਜੀ ਨੂੰ ਦਰਸ਼ਨ ਦਿੰਦੇ ਆ ਇਹ।
ਬਾਬੇ ਨੂੰ ਉੱਚਾ ਕਰ ਲਿਆ, ਕਹਿੰਦਾ ਬਾਬਾ ਤੇਰਾ ਸੂਬਾ ਸਰਹੰਦ ਬਣ ਗਿਆ।
ਆ ਵੇਖ ਲਾ ਤਾਇਆ ਕੀ ਕਹਿਣ ਡਿਆ, ਕਹਿੰਦਾ ਭਾਪੇ ਨੇ ਦਾੜ੍ਹੀ ਕਟਾ ਤੀ ਤੇ ਸੂਬਾ ਸਰਹੰਦ ਲੱਗਦਾ ਸੀ। ਦੇ।
ਲੱਗਾ ਕਿ ਨਹੀਂ?
ਪੈਗ ਤਾਂ ਆ ਰੋਜ਼ ਲਾਉਂਦਾ ਕਿਤੇ ਆ।
ਛੱਡ ਗਿਆ ਹੁਣ।
ਹੈਂ?
ਲਿੱਸਾ ਹੋ ਗਿਆ ਜਦੋਂ ਦਾ ਪੈਗ ਛੱਡ ਗਿਆ।
ਹਾਂ, ਨਹੀਂ ਤਾਂ ਪੱਕਾ ਹੀ ਛੱਡਤਾ?
ਨਹੀਂ, ਨਹੀਂ।
ਲਾ ਲਿਆ ਕਰ ਮਾੜਾ ਮੋਟਾ, ਐਡੀ ਵੀ ਨਹੀਂ ਸਾਧ ਬਣੀਦਾ ਹੁੰਦਾ।
ਕੰਟੀਨ ਉਦੋਂ ਪਿਛਲੀ ਵਾਰ ਭੈਣ ਚੋਦ ਦੀ ਮਿਲੀ ਨਹੀਂ ਹਨਾ, ਐਰਕੀ ਦੋਵਾਂ ਦਾ ਇਕੱਠਾ ਮਿਲ ਜਾਣਾ, ਐਰਕੀ ਨਾ ਟੈਨਸ਼ਨ ਲੈਣੀ।
ਉਹ ਪਿੱਛੇ ਦੇਖ ਕਿੱਦਾਂ ਸੁਣਨ ਦੇ, ਕਹਿੰਦਾ ਨਾ ਕਿਹੜੇ ਹਿਸਾਬ ਨਾਲ ਕੱਢਾਂਗੇ ਤੇ ਕਦੋਂ ਆਊਗੀ।
ਕਿਹਦੇ ਕੋਲ?
ਇੰਦਰ ਸੌ ਕਮਾਈ ਪੇਟੀ ਮਿਲਦੀ, 12 ਬੋਤਲਾਂ ਮਿਲਦੀਆਂ।
ਉਹ ਚਲੇ ਨਾਲ ਤੇ ਤਾਂ ਹੀ ਆ।
ਉਹ ਹਰ ਵਾਰੀ ਦੀ ਕਹਿੰਦਾ।
ਉਹਨੂੰ ਨਾਲ ਲੈ ਕੇ ਉਹ ਆਪੇ ਮੈਂ ਤਾਂ।
ਲਓ ਜੀ, ਡੈਡੀ ਵਾਲੀ ਗੱਡੀ ਕੱਢਣ ਲੱਗੇ ਆ ਤੇ ਛੋਟੇ ਨੂੰ ਲੈਣ ਚੱਲੇ ਆ ਜਲੰਧਰ, ਰਾਜਪੁਰੇ ਲਾਗੇ ਪਹੁੰਚ ਗਿਆ। ਸੋ ਮੈਂ ਤੇ ਸਿੰਮਾ ਪਹਿਲਾਂ ਫੁਕਰੀਆਂ ਮਾਰਨ ਦੇ ਸੀ ਸਾਬੀ, ਪਰ ਉਹ ਗੱਲਾਂ ਵਾਲਾ ਹੀ ਆ। ਆਹ ਬੰਦਾ ਆ ਗਿਆ ਉੱਠ ਕੇ ਤੇ ਚੱਲੇ ਆ, ਗੱਡੀ ਕੱਢਣ ਲੱਗੇ ਆ। ਲੈ ਵੀ ਸਿੰਮੇ ਫੜ।
ਚਲੋ ਜੀ।
ਨੰਬਰ ਪਲੇਟਾਂ ਲਾ ਲਈ ਆ ਨਾ ਫਿਰ ਕੱਲ।
ਲਓ ਜੀ, ਗੱਡੀ ਲੱਗੇ ਸਟਾਰਟ ਕਰਨ। ਮਾਮਾ ਜੀ ਨੇ ਡਰਾਈਵਰ ਸੀਟ ਤੇ ਬਹਿ ਗਏ ਆ।
ਲਾਇਸੈਂਸ ਲੈ ਚੱਲੀਏ।
ਲਓ ਜੀ,
ਤੇ ਮੈਂ ਵੇਖ ਲਾ, ਗੱਡੀਆਂ ਤੇ ਅਸੀਂ ਚਾਲੇ ਪਾਤੀਆਂ।
ਹੁਣ ਫੇਰ ਚਾਅ ਚੜ੍ਹ ਗਿਆ।
ਤੇ ਸਾਬੀ ਫੁਕਰੀਆਂ ਪਤਾ ਕੀ ਮਾਰਨ ਡਿਆ ਸੀ ਹਲੇ? ਚਾਚਾ ਮੈਂ ਜਾਣਾ ਨਾਲ, ਸਿੰਮਾ ਨਿਆਣਾ ਆ। ਹੈਂ? ਤੇ ਮੈਂ ਕਿਹਾ ਤੂੰ ਚੱਲ ਪਈਂ।
ਹੁਣ ਕੀ ਕਹਿੰਦੇ ਆ?
ਤੇ ਹੁਣ ਕੀ ਕਹਿੰਦਾ?
ਮੈਂ ਕਿਹਾ ਅਮਰਤ ਮਾਮੇ ਦਾ ਫੋਨ ਆਇਆ, ਜਾ ਲੈ ਆਓ ਜਾ ਕੇ।
ਓ ਯਾਰ ਸਿੰਮੇ ਜਾ ਯਾਰ।
ਓ ਯਾਰ ਸਿੰਮੇ ਯਾਰ, ਤੂੰ ਕੱਲਾ ਘਰੇ ਰਹਿ ਗਿਆ, ਤੈਨੂੰ ਡਰ ਲੱਗਣਾ। ਮੈਂ ਕਿਹਾ ਸਾਲਿਆ ਮੈਂ ਦੁੱਧ ਪੀਂਦਾ।
ਐਡਾ ਹਰਾਮ ਦਾ ਨਾ, ਗੱਲਾਂ ਵਾਲਾ ਹੀ ਆ, ਗੱਲਾਂ ਜੋਗਾ ਹੀ ਆ। ਇਹਦੇ ਵਲੌਗ 'ਚ ਵੀ ਦੱਸ ਤੇ ਗੱਲਾਂ ਵਾਲਾ ਹੀ ਆ, ਦੇਖ ਲਓ। ਆਹ ਮੁੰਡਾ ਸਿੰਮਾ ਵਿਚਾਰਾ।
ਐਡੀ ਨੀਂਦ ਪਿਆਰੀ ਇਹਨਾਂ ਨੂੰ ਆਪਣੀ।
ਨੀਂਦ ਪਿਆਰੀ, ਨਾਲ ਸਹੇਲੀ ਪਿਆਰੀ ਆ, ਕੰਜਰਖਾਨਾ ਸਿੱਧੀਆਂ ਗੱਲਾਂ ਸਾਡੀਆਂ। ਸਹੇਲੀ ਪਿਆਰੀ ਆ, ਗੱਲ ਤੇ ਸਿਆਪਾ ਤੇ ਆ ਆ। ਤੇ 12 ਵੱਜ ਚੁੱਕੇ ਆ ਤੇ 12 ਵਜੇ ਨਿਕਲੇ ਆ ਤੇ ਕਹਿੰਦੇ ਰਾਜਪੁਰੇ ਆ ਗਏ ਆ। ਮੈਂ ਕਿਹਾ ਚਲੋ ਜੇ 15-20 ਮਿੰਟ ਉਡੀਕਣਾ ਵੀ ਪਿਆ ਤੇ ਅਸੀਂ ਪਹਿਲਾਂ ਪਹੁੰਚ ਜਾਂਦੇ, ਉਹਨਾਂ ਨੇ ਆਉਣਾ ਥੱਕੇ ਟੁੱਟਿਆਂ ਨੇ।
ਸਹੀ ਗੱਲ ਆ।
ਜੇ ਉਹ ਵਿਚਾਰੇ ਹਨਾ।
ਆਪਾਂ ਦੇਖੀਏ ਕੋਈ ਢਾਬਾ ਢੁੱਬਾ ਚਾਹ ਵਾਲਾ।
ਮੈਂ ਕਿਹਾ ਚਾਹ ਪਿਲਾਉਨੇ ਮੱਲਾ, ਟੈਨਸ਼ਨ ਕਿਉਂ ਲੈਂਦਾ?
ਅੱਖਾਂ ਖੋਲੀਏ ਤੇ ਪਈਏ ਚਾਲੇ।
ਚੜ੍ਹ ਗਏ ਆ ਰੋਡ ਤੇ, ਤੇ ਅੱਗੇ ਜਾ ਕੇ ਕਰਦੇ ਆ ਗੱਲਬਾਤ, ਕੋਈ ਨਹੀਂ। ਦਸੂਹੇ ਲਾਗੇ ਚਾਹ ਪੀਣ ਰੁਕੇ ਆ, ਮੁੰਡਾ ਕਹਿੰਦਾ ਚਾਹ ਪੀਣੀ ਆ। ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਆਰਾਮ ਨਾਲ ਚੱਲਦੇ, ਸਾਨੂੰ ਕੋਈ ਮਿੱਤਰਾ ਕਾਹਲੀ ਆ। ਤੇ ਚਾਹ ਬੰਦੇ ਨੇ ਏਡੀ ਕੰਡੇਦਾਰ ਬਣਾਈ ਨਾ, ਸ਼ੁੱਧ ਵੈਸ਼ਨੋ ਢਾਬਾ ਭਾ ਦਾ। ਗੁੜ ਵਾਲੀ ਚਾਹ ਬਣਾਈ ਆ, ਜਿੱਦਾਂ ਦੀ ਅਸੀਂ ਕਿਹਾ ਉਦਾਂ ਦੀ ਚਾਹ ਬਣਾਈ ਭਰਾ ਨੇ, ਰੂਹ ਖੁਸ਼ ਕਰਤੀ ਆ। ਇੱਥੇ ਆ ਯਾਰ।
ਬਾਕੀ ਜਲੰਧਰ ਪਠਾਨਕੋਟ ਰੋਡ ਤੇ ਯਾਰ ਐਹਲੇ ਆਉਣ ਦੀ ਵੇ ਆ। ਤੇ ਬਸ ਹੌਲੀ ਹੌਲੀ ਪਹੁੰਚ ਜਾਣਾ ਆਪਾਂ ਵੀ, ਉਹਨਾਂ ਨੇ ਵੀ ਨੇੜੇ ਪਹੁੰਚ ਜਾਣਾ ਜਲੰਧਰ ਤੇ, ਆਪਾਂ ਵੀ ਨੇੜੇ ਪਹੁੰਚ ਜਾਣਾ ਜਲੰਧਰ ਤੇ। ਕਰਦੇ ਆਂ ਗੱਡੀ 'ਚ ਬਹਿ ਕੇ ਗੱਲਬਾਤ। ਹੈਂ, ਰਾਤ ਨੂੰ ਉਦਾਂ ਵਧੀਆ ਲੱਗਦਾ ਘੁੰਮਣਾ ਫਿਰਨਾ ਯਾਰ, ਹਨਾ?
ਪਰ ਇਦਾਂ ਫੀਲ ਹੁੰਦਾ ਕਿ ਤਾਂ ਮਾਮਾ ਪਹਿਲੀ ਵਾਰੀ ਆ ਰਿਹਾ ਇੰਡੀਆ, ਆਪਾਂ ਪਹਿਲੀ ਵਾਰ ਲੈਣ ਚੱਲੇ। ਇੰਨਾ ਪਤਾ ਹੀ ਨਹੀਂ 2 ਮਹੀਨੇ ਛੁੱਟੀ ਕੱਟ ਕੇ ਗਿਆ।
ਦੇਖ ਲਾ ਹੁਣ ਰਹਿਣਾ ਭਾਵੇਂ 5-7 ਦਿਨ ਹੀ ਆ, ਪਰ ਚਾਅ ਜਿਹਾ ਵੀ ਚੱਲ ਯਾਰ ਆ ਗਿਆ 5-7 ਦਿਨਾਂ ਲਈ, ਹਨਾ? ਰੌਣਕ ਹੁੰਦੀ ਹੈ ਜੀ, ਰੌਣਕ ਆ। ਫਲਾਈਟ ਮਿਸ ਹੋ ਗਈ ਛੋਟੇ ਦੀ, ਤੁਹਾਨੂੰ ਦੱਸਿਆ ਸੀਗਾ।
ਮਾਮੀ ਇਹ ਇੱਥੇ ਚੱਲਦੇ, ਇੱਥੇ ਚੱਲਦੇ, ਕਿਤੇ ਨਹੀਂ ਜਾਣ ਦੇਣਾ, ਘਰੇ ਰੱਖਣੇ ਦੋਨੋਂ।
ਨਾ, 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 ਕਹਿਣਾ ਜਿਹੜੇ 4-5 ਦਿਨ ਘਰੇ ਰਹਿਣਾ, ਕਿਤੇ ਜਾਣਾ ਨਹੀਂ ਹੈਗਾ। ਤੇ ਮੁੰਡੇ ਨੂੰ ਚਿੱਲ ਮਾਰ ਲੈਣ ਦੋ, ਹੈਂ। ਬੰਦੇ ਸਾਡੇ ਪਹੁੰਚ ਗਏ ਆ, ਲੁਧਿਆਣਾ ਕ੍ਰਾਸ ਕਰ ਲਿਆ ਆ। ਤੇ ਕਹਿੰਦੇ ਕਿਸ਼ਨਗੜ੍ਹ ਰੁਕ ਜਾਓ, ਕਿਸ਼ਨਗੜ੍ਹ ਚੌਂਕ ਜਿਹੜਾ ਸਾਡੇ ਰੂਟ ਤੇ ਹੀ ਆ, ਤੇ ਤੁਸੀਂ ਜਲੰਧਰ ਨਾ ਆਇਓ। ਤੇ ਡਰਾਈਵਰ ਹੈਗਾ ਕਰਤਾਰਪੁਰ ਦਾ, ਤੇ ਡਰਾਈਵਰ ਨੇ ਜਾਣਾ ਕਰਤਾਰਪੁਰ, ਤੇ ਕਹਿੰਦਾ ਮੈਂ ਕਿਸ਼ਨਗੜ੍ਹ ਚੌਂਕ ਤੁਹਾਨੂੰ ਉਤਾਰ ਕੇ ਤੇ ਵਿੱਚ ਦੀ ਨਿਕਲ ਜਾਊਂਗਾ। ਤੇ ਮੈਂ ਕਿਹਾ ਇਹ ਤੇ ਸਭ ਤੋਂ ਵਧੀਆ, ਓਨਾ ਚਿਰ ਆਪਾਂ ਕੋਈ ਆਰਾਮ ਕਰ ਲੈਂਦੇ ਆਂ ਘੜੀ, ਗੱਡੀ 'ਚ ਲੰਮੇ ਪੈ ਜਾਂਦੇ ਪੰਪ ਤੇ ਲਾ ਕੇ, ਹਨਾ। ਤੇ ਹੁਣ ਜਿਹੜਾ ਕਿਸ਼ਨਗੜ੍ਹ ਚੌਂਕ ਆਉਣਾ ਆ, ਉੱਥੇ ਲਾ ਕੇ ਗੱਡੀ ਤੇ ਫਿਰ ਆਪਾਂ ਘੜੀ ਪੈਨੇ ਤੇ ਓਲੇ ਨੂੰ ਆ ਜਾਣਗੇ, ਫੋਨ ਕਰ ਦੇਣਗੇ। ਫਿਰ ਨਾਲ ਹੀ ਆਪਾਂ ਸਮਾਨ ਰੱਖ ਕੇ ਤੇ ਪਿੰਡ ਨੂੰ ਚਾਲੇ ਪਾ ਦੇਣੇ ਆ। ਤੇ ਫਿਰ ਘੜੀ ਸੌਵਾਂਗੇ ਤੇ ਜਾ ਕੇ ਸੌਂ ਕੇ ਫਿਰ ਤੇ ਸਵੇਰੇ ਥੋੜ੍ਹਾ ਜਿਹਾ ਲੇਟ ਹੀ ਉੱਠਾਂਗੇ, ਕਿਉਂਕਿ ਨੀਂਦ ਖਰਾਬ ਜਿਹੀ ਹੋ ਗਈ ਆ। ਸੋ ਹਲੇ ਤੇ ਆਪਾਂ ਐਂ ਪਹੁੰਚੇ ਹੋਈਦਾ ਪਤਾ ਨਹੀਂ ਕਿਹੜੀ ਦੁਨੀਆ 'ਚ।
ਹਲੇ ਤੇ ਆਪਾਂ ਕੋਮਾ 'ਚ।
ਐ ਵੇਲੇ ਆਪਾਂ ਕੋਮਾ ਦੇ ਵਿੱਚ ਹੋਈਦਾ, ਸਹੀ ਗੱਲ ਆ। ਤੇ ਸਿੰਮੇ ਨੂੰ ਮੈਂ ਕਿਹਾ ਗੱਡੀ ਚਲਾ ਯਾਰ, ਗੱਡੀ ਚਲਾਉਂਦਿਆਂ ਸਿੰਮਾ ਮੈਨੂੰ ਨੀਂਦ ਆਉਂਦੀ। ਤੇ ਬਸ ਇਦਾਂ ਹੀ ਜ਼ਿੰਦਗੀ ਦੀ ਚਲੋ ਚੱਲ ਭੱਜੋ ਭੱਜ 'ਚ ਤੁਰੇ ਰਹੀਦਾ, ਕਦੀ ਕੋਈ ਕੰਮ ਪੈ ਗਿਆ, ਕਦੀ ਕੋਈ। ਵੇਖ ਲਓ, ਨਹੀਂ ਤੇ ਐਤਕੀਂ ਉਹਨੇ ਹਜੇ ਉਹਨੇ ਉੱਥੇ ਪਹੁੰਚ ਜਾਣਾ ਸੀਗਾ, ਹਲੇ ਨੂੰ ਇੱਕ ਦੋ ਦਿਨ ਹੋ ਜਾਣੇ ਸੀ ਪਹੁੰਚੇ ਨੂੰ ਕੈਨੇਡਾ ਨੂੰ। ਤੇ ਨਹੀਂ ਸੀਗਾ ਕਿਸਮਤ 'ਚ, ਲੇਟ ਜਾਣਾ ਲਿਖਿਆ ਸੀਗਾ, ਦਾਦੀ ਮੰਮੀ ਡੈਡੀ ਹੋਣਾਂ ਨੂੰ ਦੁਬਾਰਾ ਮਿਲਣਾ ਲਿਖਿਆ ਸੀਗਾ, ਤੋ ਪਰਮਾਤਮਾ ਨੇ ਫਿਰ ਵਾਪਸ ਭੇਜਤਾ, ਹਨਾ। ਚਲੋ ਪਰਮਾਤਮਾ ਕਹਿੰਦੇ ਜੋ ਕਰਦਾ ਉਹ ਵਧੀਆ ਹੀ ਕਰਦਾ, ਪਰਮਾਤਮਾ ਨਹੀਂ ਕਿਸੇ ਨਾਲ ਮਾੜਾ ਕਰਦਾ। ਇਹਦੇ ਪਿੱਛੇ ਵੀ ਕੋਈ ਉਹਦੀ ਵਜ੍ਹਾ ਹੀ ਹੋਣੀ ਆ, ਜੇ ਬੰਦਾ ਸਮਝਣ ਵਾਲਾ ਹੋਵੇ ਤੇ। ਇਸ ਕਰਕੇ ਆਪਾਂ ਪੰਪ ਤੇ ਲਾ ਕੇ ਘੜੀ ਆਰਾਮ ਕਰ ਲਈਏ, ਫਿਰ ਜਦੋਂ ਆਉਂਦਾ ਆ ਨਾ, ਫਿਰ ਨਾਲ ਹੀ ਜਿਹੜੇ ਜੱਫੀਆਂ ਪੈਣਗੀਆਂ ਤੇ ਵੀਡੀਓ ਪੂਰੀ ਬਣਾਵਾਂਗੇ। ਸੋ ਪੂਰਾ ਤੁਹਾਨੂੰ ਅਪਡੇਟ ਪੂਰੀ ਦਵਾਂਗੇ। ਵਲੌਗ ਅਸੀਂ ਕੱਲੀ ਕੱਲੀ ਚੀਜ਼ ਦਾ ਹੁਣ ਪਾਵਾਂ ਕਰਾਂਗੇ, ਬਸ ਤੁਸੀਂ ਪਿਆਰ ਦਿਆ ਕਰੋ। ਪੂਰੀ ਕੱਲੀ ਕੱਲੀ ਬਰੀਫਲੀ ਗੱਲ ਦੱਸਾਂ ਕਰਾਂਗੇ ਤੁਹਾਨੂੰ। ਪਹਿਲਾਂ ਮੈਂ ਇੰਨਾ ਸੀਰੀਅਸ ਨਹੀਂ ਲੈਂਦਾ, ਪਰ ਹੁਣ ਸੀਰੀਅਸ ਲੈਂਦੇ ਆ। ਸੋ ਭਰਾਵਾਂ ਕਰਕੇ, ਕਿਉਂਕਿ ਜਦੋਂ ਇੱਕ ਪਰਿਵਾਰ ਜਿਹਾ ਬਣ ਜੇ ਨਾ, ਤੁਸੀਂ ਦਿੰਦੇ ਪਿਆਰ ਸਾਰੇ ਜਣੇ, ਮੈਸੇਜਸ ਆਉਂਦੇ ਆ ਤੁਹਾਡੇ ਬਹੁਤ ਵਧੀਆ, ਐਪਰੀਸ਼ੀਏਟ ਕਰਦੇ ਹੋ ਹਰ ਇੱਕ ਗੱਲ ਨੂੰ। ਜੇ ਕੋਈ ਗੱਲ ਨਹੀਂ ਵਧੀਆ ਲੱਗੀ ਤੇ ਉਹ ਵੀ ਬੜੇ ਪਿਆਰ ਨਾਲ ਮੈਸੇਜ ਕਰਦੇ ਹੋ। ਸੋ ਇਹ ਗੱਲ ਮੈਨੂੰ ਬਹੁਤ ਵਧੀਆ ਲੱਗਦੀ ਹੈ ਸਾਰਿਆਂ ਦੀ। ਜਿੰਨੇ ਵੀਰ ਭਰਾ ਭੈਣ ਆਪਾਂ ਨੂੰ ਵੇਖਦੇ ਆ ਨਾ, ਉਹਨਾਂ ਦਾ ਦਿਲੋਂ ਧੰਨਵਾਦ ਆ। ਤੇ ਮਿਲਦੇ ਆ ਜਲੇ ਛੋਟਾ ਆਉਂਦਾ ਆ, ਤੇ ਕਰਦੇ ਆ ਗੱਲਬਾਤ ਅਗਲੀ।
ਇਹ ਗੁਰਦੁਆਰਾ ਸਾਹਿਬ ਆਪਾਂ ਇੱਥੇ ਯੂ ਟਰਨ ਮਾਰਿਆ ਆ।
ਲੰਘ ਜੂ।
ਜਾਂ ਹੋਰ ਹੋਰ ਵਾਧੂ ਮੇਰੇ ਵੱਲ ਜਗ੍ਹਾ ਬਹੁਤ ਆ ਜਾਣ ਦੇ, ਖੁੱਲ੍ਹੀ ਜਗ੍ਹਾ ਆ। ਸਮਸਤਪੁਰ। ਇਹ ਹੈਗਾ ਆ ਕਿਸ਼ਨਗੜ੍ਹ ਚੌਂਕ ਤੋਂ ਅਗਲੇ ਪਾਸੇ ਅੱਧਾ ਕੁ ਕਿਲੋਮੀਟਰ ਗੁਰਦੁਆਰਾ ਸਾਹਿਬ ਆ। ਸੋ ਟਕਸਾਲ ਦੇ ਸਿੰਘਾਂ ਦਾ ਗੁਰਦੁਆਰਾ ਸਾਹਿਬ ਆ। ਤੇ 24 ਘੰਟੇ ਇੱਥੇ ਪਾਠ ਚੱਲਦੇ ਰਹਿੰਦੇ ਆ, ਅਖੰਡ ਪਾਠ ਸਾਹਿਬ। ਗੁਰਦੁਆਰਾ ਬਾਬੇ ਸ਼ਹੀਦਾਂ ਸਮਸਤਪੁਰ, ਜਲੰਧਰ। ਲਓ ਜੀ, ਘੁੰਮੀ ਜਾਂਦੇ ਰਾਤ ਤੇ ਲੰਗਰ ਵੀ 24 ਘੰਟੇ ਹੁੰਦਾ। ਹੁਣ ਤਾਂ ਚਲੋ ਗੇਟ ਬੰਦ ਆ ਗੁਰਦੁਆਰਾ ਸਾਹਿਬ ਦੇ। ਇਹ ਹੈਗਾ DAV university ਦੇ ਬਿਲਕੁਲ ਓਪੋਜ਼ਿਟ, ਮਾੜਾ ਜਿਹਾ ਅੱਗੇ ਜਾ ਕੇ ਲਿੰਕ ਰੋਡ ਤੇ। ਤੇ ਇੱਥੇ ਪਹੁੰਚੇ ਆ ਤੇ ਢਾਬੇ ਤੇ ਇੱਕ ਅੱਧਾ ਫੁਲਕਾ ਖਾਈਏ। ਲਓ ਜੀ, ਟਾਈਮ ਕਿੰਨਾ ਹੋਇਆ ਸਿੰਮੇ ਭਲਾ?
ਟਾਈਮ 2, 2:30 ਵੱਜ ਗਏ।
ਦੇਖ ਆ ਮਾੜਾ ਜਿਹਾ।
2:30 ਵੱਜ ਗਏ।
ਪੂਰੇ 2:30 ਵਜੇ, 2:25 ਹੋਏ ਆ ਤੇ ਕਿਸ਼ਨਗੜ੍ਹ ਪੰਪ ਤੇ ਯਾਰ ਗੱਡੀ ਲਾ ਕੇ ਖੜ੍ਹੇ ਆ, ਬੰਦੇ ਨੂੰ ਉਡੀਕ ਰਹੇ ਆ। ਦੇਖ ਲਾ, ਉਦਾਂ ਹੀ ਕਿਸੇ ਨੂੰ ਉਡੀਕਦੇ ਆ ਬੰਦੇ, ਸਾਡੇ ਨਿਆਣਾ ਵਿਚਾਰੇ ਨੇ ਥੱਕੇ ਟੁੱਟੇ ਨੇ, ਉਹਦੇ ਲਈ ਆ ਗਏ ਆਪਾਂ, ਹੈਂ? ਨਹੀਂ ਤੇ ਸਾਡੀ ਨੀਂਦ ਨੂੰ ਕੋਈ ਖਰਾਬ ਕਰ ਸਕਦਾ ਸਿੰਘਾਂ ਦੀ ਨੂੰ? ਕਦੇ ਵੀ ਨਹੀਂ।
ਡਾਂਗਾਂ ਚੱਲ ਪਣੀਆਂ ਅੱਜ।
ਤੈਨੂੰ ਪੰਪ ਦਿਖਾਉਣਾ ਆ ਤੇ ਪੰਪ ਤੇ ਖੜ੍ਹੇ ਆ ਕਿਸ਼ਨਗੜ੍ਹ ਚੌਂਕ। ਦੇਖੋ ਜੀ, ਐਡੇ ਤਗੜੇ ਸੁਪਰਸਟਾਰ ਕਿਸ਼ਨਗੜ੍ਹ ਚੌਂਕ 'ਚ ਖੜ੍ਹੇ ਆ। ਲੁੱਟ ਲਓ ਸੇਵਾ ਕਿਸ਼ਨਗੜ੍ਹ ਵਾਲਿਓ। ਸੁਪਰਕਾਰ ਆਏ ਆ ਅੱਜ, ਸੁਪਰਕਾਰ। ਬਾਅਦ ਚ ਆਉਂਦੇ ਆ ਤੇ ਫੇਰ ਉਹਨਾਂ ਨਾਲ ਕਰਦੇ ਆ ਗੱਲਾਂ ਬਾਤਾਂ ਜਾਂਦੇ ਜਾਂਦੇ। ਤੇ ਆ ਲੈਣ ਦਿਓ ਉਹਨਾਂ ਨੂੰ। ਤੁਸੀਂ ਜਾਣ ਦਾ ਨਾਂ ਹੀ ਲੈਣੇ ਅਜੇ ਤੱਕ। ਹੋਰ ਕਿੱਦਾਂ ਨਵੀਤ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ? ਬਾਬਾ ਸ਼੍ਰੀ, ਕੈਸੇ ਹੋ? ਚੱਲ ਆ ਜਾਓ। ਕਿੱਦਾਂ ਭਾਜੀ? ਠੀਕ ਠਾਕ ਹੋ ਜੀ? ਚੱਲ ਫੇਰ ਫੜ ਬਈ। ਚਲੋ ਰੁਕ ਜਾ, ਪਹਿਲਾਂ ਲਾਓ ਤੇ ਸਹੀ।
ਮਾਮਾ ਸ਼੍ਰੀ ਆ ਗਏ ਆ।
ਇਹ ਹੱਲ ਕਰਨਾ ਹੀ ਪੈਣਾ ਸੀਗਾ। ਉਹ ਨਹੀਂ ਹਾਲ ਇਹਨਾਂ ਦਾ, ਫੋਨ ਬੰਦ ਪਏ ਆ ਭੈਣ।
ਇਹਦਾ ਰਹਿੰਦਾ ਹੀ ਡੈਡ ਆ।
ਹੈਂ? ਪੈਸੇ ਕਰਨੇ ਸੀਗੇ ਤੇ ਬੰਦਾ ਜਲੂਸ ਹੀ ਕਢਾਉਂਦਾ ਸਾਡਾ। ਲਾ ਲਾ, ਲਾ ਲਾ, ਮਿੰਟ ਮਿੰਟ ਲੱਗ ਗਿਆ। ਚੱਲ ਕਰ ਹੁਣ ਭਲਾ। ਉਹ ਤਾਂ ਜਾਣਗੇ ਇੱਥੇ। ਚੱਲ, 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 ਚੱਲ। ਹੋ ਜਾ, ਹੋ ਜਾ। ਅਸੀਂ 12 ਵਜੇ, 11:30 ਵਜੇ ਤੁਰ ਪਏ ਸੀ ਘਰੋਂ। ਪ੍ਰੋਸੈਸਿੰਗ ਕਰ ਲਈ ਲੈਣ ਦਿਆ। ਕੈਂਸਲ ਕਰ, ਦੁਬਾਰਾ ਕਰ।
ਕੈਦੀ ਅਸੀਂ ਫੜ ਲਿਆਂਦੇ ਆ ਤੇ ਕੈਦੀ ਪਿੱਛੇ ਬੈਠੇ, ਚਿਹਰੇ ਇਹਨਾਂ ਦਾ ਨਜ਼ਰ ਨਹੀਂ ਆ ਰਹੇ। ਘਰੇ ਜਾ ਕੇ ਇਹਨਾਂ ਦੇ ਚਿਹਰੇ ਰਿਵੀਲ ਕਰਦੇ ਅਸੀਂ ਤੁਹਾਡੇ ਸਾਹਮਣੇ। ਇਹ ਦੋ ਕੈਦੀ ਪਿੱਛੇ ਬੈਠੇ, ਇਹਨਾਂ ਨੇ ਸਾਡੀ ਬਹੁਤ ਮੱਤ ਮਾਰੀ। ਪਹਿਲਾਂ ਤੇ ਸਾਨੂੰ ਰਵਾਇਆ ਜਾਣ ਲੱਗੇ ਤੇ ਹੁਣ ਫੇਰ ਆ ਗਏ ਤੇ ਹੁਣ ਇਹਨਾਂ ਨੇ ਚੀਕਾਂ 5-6 ਦਿਨਾਂ ਬਾਅਦ ਫੇਰ ਕਢਾਉਣੀਆਂ ਆ। ਪਰ ਹੁਣ ਨਹੀਂ ਇੰਨੀਆਂ ਕਢਾਉਣੀਆਂ, ਹੁਣ ਅਸੀਂ ਸਮਝ ਗਏ ਆ, ਕੋਈ ਨਹੀਂ।
ਸਮਝ ਗਏ।
ਹੁਣ ਥੋੜਾ ਪੱਕਾ ਹੋ ਗਿਆ ਮਨ।
ਪੱਕਾ ਨਹੀਂ, ਸ਼ਾਮ
ਹੁਣ ਕੋਈ ਚੱਕਰ ਨਹੀਂ ਆ।
ਅਰੇ ਰੋਣੇ ਤੇ ਸਾਲੇ ਵਾਪਸ ਲਿਆਂਦਾ ਮੈਨੂੰ ਲੱਗਦਾ।
ਤੇ ਹੈਂ?
ਮੈਂ ਕਿਹਾ ਪੱਕਾ ਕੋਈ ਗੱਲ ਨਹੀਂ, ਸ਼ਾਮ ਨੂੰ ਬੋਤਲ ਲਾ ਦੀ ਉਹ ਤੇ ਕੋਲ ਹੀ।
ਆ ਸ਼ਾਮ ਨੂੰ ਸਾਡਾ ਖਰਚਾ ਪੈ ਜਾਂਦਾ ਨਾ ਫੇਰ। ਤੇ ਬਾਕੀ ਹੁਣ ਲੈਣ ਦਾ ਜਲੰਧਰੋਂ ਜਾ ਕੇ ਵਿਚਾਰੇ ਇੱਕ ਦਿਨ ਤੇ ਹੋਟਲ 'ਚ ਰਹੇ ਤੇ ਖੱਜਲ ਖੁਆਰੀ ਵਿਚਾਰਿਆਂ ਦੀ ਬਹੁਤ ਹੋਈ ਆ ਤੇ ਹੁਣ
ਸਾਡੀ ਜ਼ਿਆਦਾ ਖੱਜਲ ਪਹਿਲਾਂ 15 ਘੰਟੇ ਫਲਾਈਟ ਚਲਾਏ ਆ।
ਹਾਂ, ਕਹਿੰਦੇ ਜਹਾਜ਼ ਯੂ ਟਰਨ ਮਾਰਿਆ ਇੰਗਲੈਂਡ ਦੇ ਲਾਗੇ ਉਹਨਾਂ ਨੇ ਜਿਲੇ, ਤੇ ਬਸ ਫਿਰ ਦੱਸਿਆ ਉਹਨਾਂ ਨੇ ਆਣ ਕੇ ਦਿੱਲੀ ਵੀ ਆਪਾਂ ਆ ਚੁੱਕੇ ਆ। ਤੇ ਫਿਰ ਹੁਣ ਬੱਸ ਹੋਈ ਆ ਤੇ ਹੁਣ ਨੀਂਦ ਨੂੰਦ ਪੂਰੀ ਕਰਨਗੇ।
ਬੱਸ ਹੋਈ ਪਈ ਆ।
ਕੱਲ੍ਹ ਨੂੰ ਚਾਹ ਪਾਣੀ ਪਰੌਂਠੇ ਮੂਲੀਆਂ ਵਾਲੇ ਛਕਾਉਨੇ ਆ। ਤੇਰਾ ਕਮ ਬੈਕ ਆ ਗਿਆ ਈ ਪੋਤਾ ਤੇਰਾ।
ਆਹੋ, ਆ ਗਿਆ।
ਕਿੱਦਾਂ, ਚੜ੍ਹਿਆ ਚਾਅ?
ਹਾਂ, ਠੀਕ ਆ।
ਕਿੰਨਾ ਖੁਸ਼ ਹੋਇਆ ਮਨ ਵੇਖ ਕੇ?
ਚਾਅ ਤਾਂ ਚੜ੍ਹਿਆ ਪਰ
ਬਾਬਾ ਜੀ ਹੁਣੀ ਫੇਰ ਆ ਗਏ ਵਿਚਾਰੇ ਖੱਜਲ ਖੁਆਰ ਹੋ ਕੇ। ਕੋਈ ਗੱਲ ਨਹੀਂ ਐ ਬੀਬੀ, ਜੋ ਹੁੰਦਾ ਚੰਗੇ ਲਈ ਹੁੰਦਾ।
ਆਹੋ, ਖਰੇ।
ਕੋਈ ਚੱਕਰ ਨਹੀਂ ਆ, ਠੀਕ ਆ।
ਹੁਣ ਉਹਦੀ ਏਅਰਲਾਈਨ ਦੀ ਵੀ ਕੋਈ ਗਲਤੀ ਨਹੀਂ ਨਾ, ਜਿਹੜਾ ਇੰਸੀਡੈਂਟ ਹੀ ਇਦਾਂ ਦਾ ਹੋਇਆ।
ਕੋਈ ਚੱਕਰ
ਮਹਾਰਾਜ ਚੰਗਾ ਹੀ ਕਰਦਾ, ਜੇ ਉਹਲੇ ਉਤਰਿਆ ਤੇ ਏਦਾਂ ਹੁੰਦੀ ਫੇਰ।
ਆਹ, ਫਿਰ ਉੱਥੇ ਫਸੇ ਰਹਿਣਾ ਸੀ।
ਇਹਨੂੰ ਵੀ ਲੈ ਕੇ ਜਾਓ ਨਾਲ। ਚੱਲ ਨੀ ਤੂੰ ਵੀ। ਚੱਲ ਤੂੰ ਵੀ ਘਰ ਸਾਡੇ ਬਾਹਰ, ਤੂੰ ਵੀ ਬਾਹਰ ਚੱਲ ਕੈਨੇਡਾ ਬੀਬੀ।
ਨਹੀਂ, ਕਿੱਧਰ ਜਾਣਾ ਘਰ ਨੂੰ?
ਬੰਦੇ ਸਾਡੇ ਪਹੁੰਚ। ਖਵਾਓ ਜੀ ਮੁੰਡੇ ਨੂੰ ਰੋਟੀ ਰੂਟੀ। ਤੁਹਾਡਾ ਪੁੱਤ ਆ ਗਿਆ ਜੀ, ਲਓ ਜੀ। ਹਾਂਜੀ। ਤੇ ਹੋਰ ਉਹਨੂੰ ਭੁੱਖ ਲੱਗੀ ਆ। ਫੁਲਕੇ ਪਕਾ ਨੀ ਫੁਲਕੇ ਬੁੜੀਏ।
ਬਣਾਈ ਹੈ ਮੈਂ, ਖਾ ਲਓ ਪਹਿਲਾਂ।
ਹਾਂਜੀ। ਸਾਡੀ ਕਦੀ ਇੰਨੀ ਸੇਵਾ ਕੀਤੀ ਆ?
ਆਏ ਨੀ ਵਿਚਾਰੇ ਰੋਟੀ ਮੰਗਦੇ, ਮੈਂ ਰਾਤ ਉੱਠੀ ਨਹੀਂ, ਮੈਂ ਕਿਹਾ ਆਪੇ ਪਾ ਖਾ ਲੈ।
ਹਾਂ, ਵੇਖ ਲਾ।
ਫਰਕ ਹੁੰਦਾ ਨਾ, ਹੈਨਾ, ਪਰਦੇਸੀਆਂ ਦੇ ਘਰਦਿਆਂ ਦਾ।
ਲਓ ਜੀ ਲਓ, ਕਿਆ ਬਾਤ ਆ।
ਚਲੋ।
ਹੋਰ ਰਿਲੈਕਸ ਤੁਸੀਂ।
ਖਾ ਲਓ ਰੋਟੀ ਪਹਿਲਾਂ।
ਸਵੇਰੇ ਤੁਹਾਡੇ ਨਾਲ ਕਰਦੇ ਆਂ ਗੱਲਾਂ ਬਾਤਾਂ।
ਮੰਮੀ, ਇਹਨੂੰ ਦੋ ਨਵਨੀਤ ਨੂੰ, ਮੈਂ ਨਹਾਉਣਾ।
ਠੀਕ ਆ।
ਆ ਗਿਆ ਤੇਰਾ ਪੋਤਾ।
ਹੋਰ ਆ ਗਿਆ ਮੇਰਾ ਪੋਤਾ, ਤੂੰ ਖੋਤਾ।
ਅੱਛਾ, ਅਸੀਂ ਖੋਤੇ ਹੋ ਗਏ। ਸਵੇਰੇ ਸਵੇਰੇ ਮੋਟਰ ਤੇ ਜਾਣ ਦਾ ਮੂਡ ਬਣ ਗਿਆ ਤੇ ਸਾਬੀ ਜੀ ਹੁਣੀ ਸਾਈਕਲ ਤੇ ਨੇ, ਦੇਖੋ ਕਿਆ ਹੀ ਬਾਤਾਂ, ਕਿਆ ਹੀ। ਸਾਬੀ ਸਟਾਈਲ, ਮਾੜਾ ਜਿਹਾ ਸਟਾਈਲ ਹੋ ਜਾਵੇ ਕੋਈ ਸਟਾਈਲ। ਇਹ ਆ, ਇੱਕ ਹੋਰ ਮਾੜਾ ਜਿਹਾ, ਮਾੜਾ ਜਿਹਾ ਸਟਾਈਲ ਛੱਡਿਓ ਉਸਤਾਦ ਜੀ, ਮਾੜਾ ਜਿਹਾ ਛੱਡਿਓ, ਮਾੜਾ ਜਿਹਾ ਮਨੋਰੰਜਨ ਲਈ। ਇਹ ਆ ਜਹਾਜ਼ ਕਿੱਦਾਂ ਬਣਦਾ, ਜਿੱਦਾਂ ਫਲਾਈ ਕਰਨਾ ਜਿੱਦਾਂ ਤੁਸੀਂ ਜੇ ਫਲਾਈ। ਇਹ ਰਾਣੇ ਬੌਸ ਦਾ ਸਾਈਕਲ ਆ, ਸਾਡੇ ਰਾਣੇ ਉਸਤਾਦ ਦਾ। ਉਹ ਜਿੱਦਾਂ ਉਹ ਕੀ ਕਹਿੰਦੇ ਹੁੰਦੇ ਆ, ਜਿਹੜਾ ਮੁੱਛਾਂ ਮਰੋੜਦਾ ਹੁੰਦਾ ਆ, ਐ ਮੈਂ ਬੈਮ ਬੁਆਏ ਕਿੱਦਾਂ? ਕਿੱਦਾਂ?
ਉਹ ਸਾਲਾ ਜਿਹੜਾ ਲੈਟਰਿਨ ਬੈਠਾ ਹੁੰਦਾ ਓਏ।
ਆਹ ਹੀ ਪਿੰਡਾਂ ਦੇ ਨਜ਼ਾਰੇ। ਆਏ ਹਾਏ ਹਾਏ, ਚੀਜ਼ਾਂ ਨਹੀਂ ਲੱਭਦੀਆਂ। ਤੇ ਬੰਦਾ ਸਾਡਾ ਬਾਹਰ ਵਾਲਾ ਇਸੇ ਚੀਜ਼ ਤੇ ਰੋਂਦਾ ਆ ਤੇ ਉਹ ਘਰੇ ਬੈਠਾ, ਉਹਦੇ ਨਾਲ ਵੀ ਮਿਲਾਉਂਦੇ, ਉਹਨਾਂ ਦੇ ਦੁੱਖ ਸੁੱਖ ਸੁਣਾਉਂਦੇ ਤੁਹਾਨੂੰ। ਪਹਿਲਾਂ ਅਸੀਂ ਮੋਟਰ ਤੇ ਆਪਣੇ ਕਮਰ ਕੱਸੇ ਕਰ ਲਈਏ, ਫੇਰ ਚੱਲਦੇ ਆ।
ਅਰੇ ਰਾਜਾ ਮੇਰਾ, ਤੈਨੂੰ ਪਤਾ ਕਮਰ ਕੱਸੇ ਦੀ ਮਰਿਆਦਾ ਕੀ ਹੁੰਦੀ ਆ? ਪਤਾ ਕੱਖ ਨਹੀਂ।
ਹਾਂਜੀ ਸਰ।
ਕਹਿੰਦੇ ਲਾਜੇ ਨੂੰ ਪਤਾ ਕੱਖ ਨਹੀਂ, ਕਮਰ ਕੱਸਾ ਕਾਹਲੀ ਲੈਂਦਾ, ਮਰਿਆਦਾ ਕੀ ਹੁੰਦੀ ਆ?
ਹੈਲੋ। ਲੱਗੇ ਆ ਲੰਗਰ ਪਾਣੀ ਛਕਣ।
ਪਾਣੀ ਪਤਾ ਨਹੀਂ।
ਤੇ ਬਾਬਾ ਜੀ ਹੁਣੀ ਆ ਚੁੱਕੇ ਆ। ਬਾਬਾ ਜੀ ਨਾਲ ਮਿਲਾਉਂਦੇ ਤੁਹਾਨੂੰ। ਬਾਬਾ ਜੀ ਹੁਣੀ ਲੰਗਰ ਪਾਣੀ ਛਕ ਰਹੇ ਆ ਬਾਹਰ। ਤੇ ਰਾਤ ਅਸੀਂ 4 ਵਜੇ ਘਰ ਪਹੁੰਚੇ।
ਚਲੋ ਕੋਈ ਨਹੀਂ।
ਤੇ ਨੀਂਦ ਨੇ ਬਹੁਤ ਘੇਰਾ ਪਾਇਆ। ਸਾਬੀ ਹੁਣੀ ਵੀ ਬੈਠੇ। ਆਹ ਕਮਰੇ 'ਚ ਫੀਲ ਆਉਂਦੀ ਆ ਸਾਨੂੰ ਪੂਰੀ, ਹੈਂ। ਇੱਥੇ ਦੇਖ ਲਾ ਹੁਣ ਪੱਖੇ ਲੱਗ ਗਏ ਆ, ਕਿੱਥੇ ਰਜਾਈਆਂ, ਕਿੱਦਾਂ ਮੌਸਮ ਹੌਲੀ ਹੌਲੀ ਬਦਲਦਾ ਹੈ ਸਾਬੀ।
ਜਦੋਂ ਦੀ
ਬਾਬਾ ਜੀ, ਪਾ ਲਓ ਕਿਤੇ ਟੀ-ਸ਼ਰਟ ਕੋਈ।
ਬਾਬਾ ਜੀ ਘੁੰਮ ਫਿਰ ਕੇ।
ਬਾਬਾ ਜੀ ਇੰਗਲੈਂਡ ਦੇ ਅਸਮਾਨਾਂ ਵਿੱਚੋਂ ਫੇਰ ਵਾਪਸ ਆ ਗਏ ਆ ਉੱਡ ਉੱਡ ਕੇ। ਇਹਨਾਂ ਦੇ ਹਿੱਸੇ ਲਿਖੇ ਸੀਗੇ ਜਹਾਜ਼ ਦੇ ਝੂਟੇ ਤੇ ਸਾਡੇ ਹਿੱਸੇ ਕਿਤੇ ਸਵਿਫਟ ਦੇ ਆ, ਗੱਡੀਆਂ ਗੁੱਡੀਆਂ ਦੇ ਆ ਤੇ ਬਸ ਮੋਟਰਾਂ ਮੋਟਰਾਂ ਦੇ ਝੂਟੇ ਆ। ਇਹਦੇ ਹਿੱਸੇ ਲਿਖੇ ਸੀਗੇ ਜਹਾਜ਼ ਦੇ ਝੂਟੇ ਤੇ ਲੈ ਰਿਹਾ ਆ। ਇੱਧਰ ਮੌਮ, ਮੌਮ ਕਿੱਦਾਂ?
ਅੱਜ ਬੜੀ ਖੁਸ਼ ਆ, ਪਰ ਜਿਹੜਾ ਸਫ਼ਰ ਕਰਨਾ ਪਿਆ ਨਾ, ਉਹ ਬੜਾ ਮੈਨੂੰ ਔਖਾ ਲੱਗਿਆ।
ਸਫ਼ਰ ਤੇ ਹੁਣ
ਇਹ ਤੇ ਭਰਾਵਾ ਇਦਾਂ ਹੋਏ ਸੀ ਨਾ, ਦੇਖੀਆਂ।
ਆਹੋ, ਬੋਲਣ
ਕਰਕੇ ਮੈਨੂੰ ਲੱਗਦਾ ਕਿਤੇ ਖਰਾਬੀ ਹੋਈ ਲੱਗਦੀ।
ਇਹਨਾਂ ਨੇ ਜਿੰਨਾ
ਇਹਨਾਂ ਨੇ ਕੋਈ ਅਰਦਾਸ ਕੀਤੀ ਵੀ ਆ ਮਿਲ ਜਾਵੇ ਆਣ ਕੇ।
ਕਰਨਾ ਹੀ ਇਹਨਾਂ ਨੇ।
ਬੀਬੀ ਦੇਖ ਲੈ ਵੀ ਆਪਾਂ ਦਿਲੋਂ ਕਰਦੇ ਤਾਂ ਹੀ ਰੱਬ ਨੇ ਸੁਣੀ ਨਾ। ਦੇਖ ਲੈ, ਲੈਣ ਦੇ ਨਾ ਬੰਦੇ ਵਾਪਸ।
ਪਰ ਉਹਨਾਂ ਦੀ ਚੱਕਰ ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਪੈ ਗਿਆ।
ਸਾਨੂੰ ਜਿੰਨਾ ਬੁਰਾ ਹਾਲ ਹੋਇਆ ਨਾ, ਫਲਾਈਟ ਤੇ ਬੰਦਾ ਅੱਕ ਜਾਂਦਾ ਯਾਰ, ਫਲਾਈਟ ਤੇ ਕੋਈ ਰਿਲੈਕਸੇਬਲ ਸਫ਼ਰ ਥੋੜਾ।
ਸਹੀ ਗੱਲ ਆ।
ਇਹਦੇ ਚ ਪੁੱਤ ਕੋਈ ਭਲਾ ਆ ਵਾਹਿਗੁਰੂ ਕੁਛ।
ਸਹੀ ਗੱਲ ਆ।
ਉਹੀ ਨਾ, ਜੇ ਉੱਥੇ ਲੰਡਨ ਹੀਥਰੋ ਫਸ ਜਾਂਦੇ, ਪਤਾ ਨਹੀਂ ਕਿੰਨੇ ਦਿਨ ਰਹਿਣਾ ਪੈਣਾ ਸੀ ਉੱਥੇ, ਕੀ ਹੋਣਾ।
ਇਹ ਵੀ ਗੱਲ ਸਹੀ ਆ। ਤੇ ਹੁਣ ਉਹਦਾ ਏਅਰਪੋਰਟ ਚਾਲੂ ਕਰਤਾ ਹੋਣਾ ਉਹਨਾਂ ਨੇ ਨਾਲ ਹੀ।
24 ਘੰਟਿਆਂ 'ਚ ਹੀ।
ਆਹੋ, ਏਦਾਂ ਥੋੜੀ ਗੱਲ ਆ ਕੋਈ।
ਤੇ ਹੁਣ ਤੁਹਾਡੀ ਮਤਲਬ ਉਹਨਾਂ ਨੇ ਅੱਗੇ ਦੀ ਟਿਕਟ ਕਰਾਈ ਹੋਣੀ। ਜਾਣਾ ਉਹ 'ਚ ਹੀ ਵਰਜਿਨ ਅਟਲਾਂਟਿਕ ਜੀ।
ਸੇਮ।
ਟੁੱਟ ਜਾਂਦਾ ਯਾਰ। ਸਾਬੀ, ਜਦੋਂ ਅਸੀਂ ਦਿੱਲੀਓਂ ਆਏ, ਤੁਹਾਡਾ ਕੀ ਹਾਲ ਹੋਇਆ ਸੀ?
ਮੈਂ ਤੁਹਾਨੂੰ ਦੱਸਦਾ, ਉਦਣ ਦੇ ਤੁਰੇ ਆ, ਸਵੇਰੇ ਮਾਰਨਿੰਗ ਤੁਰੇ ਸੀ ਉਦਣ ਹਨਾ, ਇੱਥੋਂ 4-5 ਵਜੇ ਉੱਠੇ, 9 ਵਜੇ ਉੱਥੋਂ ਤੁਰੇ, 12 ਵਜੇ ਚਲੋ ਬੱਸ ਸੀ, 12 ਵਜੇ ਤੋਂ ਲੈ ਕੇ 9, 9:30 ਪਹੁੰਚੀ ਉੱਥੇ ਹਨਾ ਏਅਰਪੋਰਟ ਤੇ।
ਤੁਸੀਂ ਸੌਂ ਕੇ ਨਹੀਂ ਗਏ?
ਯਾਰ ਸੌਣਾ ਬੱਸ 'ਚ ਭਾਵੇਂ ਸਲੀਪਰ ਆ, ਨਹੀਂ ਸੁੱਤਾ ਜਾਂਦਾ।
ਕਿੱਥੇ ਨੀਂਦ ਆਉਂਦੀ?
ਸਰੀਰ ਭੱਜ ਜਾਂਦਾ।
ਫਿਰ ਉਸ ਤੋਂ ਬਾਅਦ 4:30 ਦੀ ਫਲਾਈਟ ਸੀਗੀ, 4:30 ਫਲਾਈਟ 'ਚ ਗਏ, ਰਾਤ ਉੱਥੇ ਏਅਰਪੋਰਟ ਤੇ ਕਿੱਥੇ ਸੌਣਾ ਸੀ ਹਨਾ।
ਹਾਂ, ਉਹ ਬੇਆਰਾਮੀ ਹੋਈ ਆ।
4 ਵਜੇ ਉੱਥੋਂ ਗਏ ਜਦੋਂ, ਤੇ 4 ਵਜੇ ਫਲਾਈਟ, 4:30 ਫਲਾਈਟ ਸੀਗੀ। ਉੱਥੋਂ 7 ਘੰਟੇ ਲੰਡਨ ਨੂੰ ਚੱਲ ਗਏ, 8-9 ਘੰਟੇ ਦੀ ਸੀ ਫਲਾਈਟ, 7 ਘੰਟੇ ਲੰਡਨ ਨੂੰ ਗਏ, ਫੇਰ 7 ਘੰਟੇ ਉੱਪਰੋਂ ਹੀ ਮਤਲਬ ਹਵਾ ਚੋਂ ਹੀ ਫੇਰ ਵਾਪਸ ਆ ਗਏ।
ਦੋਸ।
ਕਿੰਨਾ ਸਫ਼ਰ ਹੋ ਗਿਆ?
7 ਘੰਟੇ ਤੇ 14 ਘੰਟੇ ਹੋ ਗਏ, 14 ਘੰਟੇ ਉਹ।
ਬੋਲੋ।
ਯਾਰ
9 9 ਘੰਟੇ ਆ।
ਫੇਰ ਉੱਥੇ ਹੋਟਲ 'ਚ ਗਏ, ਹੋਟਲ 'ਚ ਯਾਰ ਚਲੋ ਨੀਂਦ ਆਈ ਵਧੀਆ, ਇੱਕ ਦਿਨ ਸੁੱਤੇ ਉੱਥੇ ਰਾਤ, ਫਿਰ ਹੋਟਲ 'ਚੋਂ ਇੱਧਰ ਨੂੰ ਆ ਗਏ, 5 ਦਿਨ ਦੀ ਹੋ ਗਈ ਹਨਾ।
ਹੂੰ। ਤੇ ਫੇਰ 8-9 ਘੰਟੇ ਸਫ਼ਰ ਕੀਤਾ ਦਿੱਲੀ ਤੋਂ।
ਫੇਰ 8 ਘੰਟੇ 9 ਇੱਧਰ ਨੂੰ ਆਏ।
ਹੂੰ।
ਵੀ ਮਤਲਬ ਉਦਣ ਦਾ ਇੱਦਾਂ ਹੀ ਚੱਲੀ ਜਾਂਦਾ ਕੰਮ।
ਔਖਾ ਹੋ ਜਾਂਦਾ।
ਹੁਣ ਫੇਰ ਜਿੱਦਣ ਜਾਣਾ 8 ਘੰਟੇ ਇੱਥੋਂ ਦਿੱਲੀ, ਦਿੱਲੀ ਫਿਰ ਉੱਥੋਂ 16 8 ਘੰਟੇ ਦੀ ਅੱਗੇ ਲੰਡਨ ਤੱਕ,
ਫੇਰ ਉਹੀ, ਫੇਰ ਉਹੀ ਅੱਗੇ।
ਫੇਰ ਲੰਡਨ ਹੀ ਉੱਥੇ,
ਲੰਡਨ ਤੋਂ 5 ਘੰਟੇ ਸਟੇ, ਫੇਰ ਅੱਗੋਂ ਲੰਡਨ ਤੋਂ 8 ਘੰਟੇ ਅੱਗੇ।
ਫੇਰ ਲੰਡਨ ਹੀ ਉਤਰਨੀ ਹੈ।
ਹਾਂ, ਲੰਡਨ ਤੋਂ ਫੇਰ 5 8।
ਅੱਛਾ। ਇਹ ਲੰਡਨ ਹੀ ਕਿਉਂ ਸਟੇ ਕਰਾਉਂਦੇ ਆ ਇਹ?
ਯਾਰ ਸਿੱਧੀਆਂ ਵੀ ਹੈਗੀਆਂ ਆ,
ਹੈਗੀਆਂ ਸਿੱਧੀਆਂ ਵੀ ਫਲਾਈਟਾਂ, ਬਟ ਹੁੰਦਾ ਵੀ ਯਾਰ ਆਪ ਵੀ ਰਿਲੈਕਸ ਹੋ ਜਾਂਦਾ
ਥੋੜੀ ਸਸਤੀ ਹੋ ਜਾਂਦੀ ਆ।
ਆ ਸਟੇ ਹੋ ਗਿਆ, ਬੜਾ ਥੱਕ ਥੱਕ ਜਾਂਦਾ।
ਬੰਦਾ ਥੋੜਾ। ਇੱਕ ਅੱਧੀ ਸਟੇ ਹੋਣੀ ਚਾਹੀਦੀ ਜ਼ਰੂਰ, 16 ਘੰਟੇ ਡਾਇਰੈਕਟ 'ਚ ਬੰਦਾ ਪਾਗਲ ਹੋ
ਹਾਂ, ਹੋਣੀ ਚਾਹੀਦੀ ਹੈ।
ਇੱਕ
ਜਾਂਦਾ।
ਪਾਗਲ।
ਤਾਂ ਥੋੜੀ ਏਦਾਂ ਵੀ ਜਦੋਂ ਆਪਾਂ ਨਾ ITI ਕਰਕੇ ਇੱਥੋਂ ਤੇ ਨੌਕਰੀ ਦੇ ਵਾਸਤੇ ਕਈ ਤਰ੍ਹਾਂ ਦੀ ਟਰਾਈ ਕਰਦੇ ਰਹੇ ਸੀ, ਪਰ ਗੱਲ ਨਹੀਂ ਬਣੀ। ਉਦੋਂ ਵੀ ਪੈਸਾ ਪੂਸਾ ਚੱਲਦਾ ਸੀਗਾ। ਮੈਂ ਇੱਕ ਏਅਰ ਫੋਰਸ ਦਾ ਟੈਸਟ ਦਿੱਤਾ
ਕੀ ਬਾਤ ਆ।
ਏਅਰ, ਤੇ ਇੱਕ ਵਾਰੀ ਮੈਨੂੰ ਨਾ ਇੱਦਾਂ ਪੜ੍ਹਦਿਆਂ ਹੋਇਆਂ ਉਦੋਂ ਫਿਰ ਪਤਾ ਕੀ ਹੋਇਆ, ਉਹ ਮੈਂ ਤੁਹਾਨੂੰ ਦੱਸਦਾ।
ਹਾਂ, ਸੁਣਿਆ ਪੜ੍ਹਦੇ ਹੋਏ ਉਹ ਦੱਸ।
ਪਹਿਲਾਂ ਨਾ ਉਹ ਰਾਤ ਨੂੰ ਨਾ ਉਹ ਵਿਚਾਰਾ ਬਾਜਾ ਬੰਦ ਕਰਕੇ ਬਹਿ ਗਿਆ ਵੀ ਇਹਦੇ ਤੇ ਇਹਦੇ ਪੈ ਗਈਆਂ ਤੇ ਮੈਨੂੰ ਨਾ ਕਿਤੇ।
ਹਾਂ। ਮੇਰੇ ਵੀ ਨਾ ਕਿਤੇ ਪੈ ਜਾਣਾ।
ਤੇ ਫਿਰ ਤਾਈ ਉੱਠੀ, ਤਾਈ
ਜਿਹੜਾ ਉਸਤਾਦ ਸੀਗਾ, ਉਸਤਾਦ।
ਤਾਂ ਜਿਹੜਾ ਆਇਆ ਸੀ।
ਉਸਤਾਦ ਹੀ ਮੇਰਾ, ਤਾਈ ਉੱਠੀ।
ਅੱਛਾ।
ਫਿਰ ਤਾਈ ਜਿਹੜੀ ਆ ਭਾਈ ਸੇਵਾ ਸਿੰਘ ਦੀ ਮਾਂ ਜਿਹੜੀ, ਤਾਈ ਉੱਠੀ, ਕਹਿੰਦੀ ਕਿਉਂ ਤੁਸੀਂ ਮੁੰਡੇ ਦੇ ਦੁਆਲੇ ਹੋਏ ਆ ਸਾਰੇ ਜਾਣੇ, ਚੋਣਾ ਸਾਰਾ ਦੁਆਲੇ ਉਹਦੇ ਹੋਇਆ, ਲਾ ਕਹਿੰਦੀ ਸਪੀਕਰ, ਮੈਂ ਦੇਖਦੀ ਕਿਹੜਾ ਰੋਕਦਾ ਹੈਗਾ।
ਅੱਛਾ, ਡੈਡੀ ਨੂੰ ਬਹੁਤਾ ਹੀ ਹੁੰਦਾ ਸਪੀਕਰਾਂ ਦਾ।
ਤਾਈ ਨੇ ਕਿਹਾ ਫਿਰ, ਕਹਿੰਦੀ ਲਾ ਤੂੰ।
ਤੈਨੂੰ ਕਿਹੜਾ ਘੰਟਾ
ਅੱਛਾ,
ਉਹਨੂੰ ਵੀ ਕਹਿਣ ਦੀ ਦੇਰ ਸੀਗੀ, ਬਸ ਉਹਨੇ ਚਾੜ੍ਹ ਤੱਕ ਕੋਠੇ ਤੇ ਫਿਰ ਬਹਿ ਜਾ ਹੋ ਜਾ ਲਾਤੀਆਂ ਮਾਣਕ ਦੀਆਂ ਕਲੀਆਂ।
ਪੂਰਾ ਜੰਬੜਾ ਸਤਿਗੁਰੂ ਨਾਨਕ।
ਫਿਰ ਉਹਨੇ ਹੋਰ ਚੱਲ ਪਿਆ ਕੰਮ।
ਚੱਲ ਚੱਲ ਪਿਆ ਕੰਮ ਫੇਰ।
ਪਹਿਲਾਂ ਥੱਲੇ ਉਹਨੇ ਥੱਲੇ ਰੱਖਿਆ ਨਾ ਹੌਰਨ, ਥੱਲੇ ਰੱਖ ਕੇ ਲੈ ਵੀ ਚੱਲ ਹੌਲੀ ਹੌਲੀ। ਉਹ ਕਹਿੰਦੀ ਤੂੰ ਤੇ ਰੱਖ ਕੇ ਲਾ, ਕੋਈ ਨਹੀਂ, ਕਹਿੰਦੀ ਭੌਂਕਣ ਦੇ ਲੋਕਾਂ ਨੂੰ, ਸਾਡੇ ਭਾਣਜਾ ਦੋਹਤਾ ਹੋਇਆ ਸਾਡੇ ਤੇ ਕੋਈ ਗੱਲ ਨਹੀਂ, ਕਹਿੰਦੀ ਘਿਓ ਲੈ ਕੇ ਆਏ, ਅਸੀਂ ਖੁਸ਼ੀ ਕੀਤੀ ਆ, ਲੋਕਾਂ ਦਾ ਢਿੱਡ ਦੁਖਦਾ।
ਹਾਂ, ਠੀਕ ਆ। ਹਾਂ,
ਬਾਅਦ ਵਿੱਚ ਸਵੇਰ ਰਾਤ ਤੇ ਮਾੜਾ ਮੋਟਾ ਹੀ ਤਾਂ ਸਵੇਰ ਨੂੰ ਫਿਰ ਦੁਪਹਿਰ ਦੁਪਹਿਰ ਤੱਕ ਵੱਜਿਆ ਫਿਰ ਸਪੀਕਰ ਪੂਰਾ, ਲੋਕੀ ਸੁਣਨ ਗਾਣੇ।
ਦੇ ਲਾ ਪੁਰਾਣੇ ਸਮੇਂ ਹੈ।
ਉਹ ਨਾ ਰਿਕਾਰਡ ਪੂਰੇ ਪੰਜਾਬ 'ਚ ਨਹੀਂ ਹੁੰਦਾ ਸੀ, ਜਿਹੜਾ ਦਿੱਲੀਓਂ ਲਿਆਉਂਦਾ ਹੁੰਦਾ ਰਿਕਾਰਡ ਉਹ। ਉਹਨੂੰ ਇੰਨਾ ਸ਼ੌਂਕ ਹੁੰਦਾ ਸੀ, ਮਤਲਬ ਪੂਰੇ ਪੰਜਾਬ 'ਚ ਰਿਕਾਰਡ 3 ਕੁ ਮਹੀਨਿਆਂ ਬਾਅਦ
ਅੱਛਾ,
ਪੈਣਾ ਕਿੱਥੇ ਆ?
ਆਉਂਦਾ ਹੁੰਦਾ ਸੀ, ਜਿਹੜਾ ਉਹਦੇ ਕੋਲ ਰਿਕਾਰਡ ਹੁੰਦਾ ਹੁੰਦਾ ਸੀ।
ਹੈਗੀ ਇਹਦੇ
ਕਿਆ ਬਾਤ ਹੈ।
ਗੁਰਨਾਮ ਨੂੰ ਪੁੱਛੋ, ਸਿਫਤ ਉਹਦੀ ਗੁਰਨਾਮ ਵੀ ਜਾਣਦਾ ਹੈ।
ਹੈ।
ਤੁਹਾਡੇ ਮਾਮੇ ਵੀ ਜਿਹੜੇ ਉਹਦੇ ਚੇਲੇ ਸੀਗੇ, ਰਿਸ਼ਤਾ ਵੀ ਤਾਂ ਹੀ ਹੋਇਆ ਆਪਣਾ।
ਗੁਰਨਾਮ। ਅੱਛਾ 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 ਅੱਛਾ।
ਮੈਨੂੰ
ਕਿਆ ਸੋਹਣੀ ਗੱਲ ਕਹੀ ਵਾ। ਏਦਾਂ ਹੁਣ ਤੁਸੀਂ ਗੱਲਾਂ ਸੁਣਾਇਆ ਕਰੋ, ਗੱਲਾਂ ਪੁਰਾਣੀਆਂ ਸੁਣਨ ਦਾ ਨਜ਼ਾਰਾ ਆਉਂਦਾ। ਕਿਉਂ ਬਾਬਾ ਜੀ?
ਹਾਂ, ਤੁਸੀਂ ਚਲੋ, ਤੁਸੀਂ ਚਲੋ, ਜੇ 2 ਦਿਨ ਮੈਂ ਆ ਗਿਆ ਤਾਂ ਤੁਸੀਂ ਚਲੋ, ਨਿਕਲੋ ਘਰੋਂ।
ਉਹ ਲੱਲਾ ਹੁਣ ਇਹਨੇ ਲੜਾਈ ਪਾਤੀ ਓ।
ਪਰ ਛੇਤੀ ਆ ਜੀ ਫਿਰ ਜੇ ਹੁਣ।
ਪੱਗ ਦੀ ਪੂਣੀ ਹੋ ਰਹੀ ਹੈ। ਕਿੱਥੇ ਜਾ ਰਹੇ ਹੋ ਬਾਈ?
ਇਹ ਅੱਜ ਨਾ ਯਾਰ ਰਾਤੀਂ ਨਾ ਮੁੰਡਾ ਮੁਨਸ਼ੀ ਨੀ ਆਪਣਾ ਸ਼ਾਹੀ।
ਹਾਂ ਹਾਂ।
ਉਹਦੇ ਇੱਕ ਸੱਜਣ ਮਿੱਤਰ, ਆਪਣਾ ਵੀ ਸੱਜਣ ਹੀ ਆ, ਮੁਲਾਜ਼ਮ ਹੀ ਟਾਂਡੇ ਲੱਗਾ।
ਅੱਛਾ ਅੱਛਾ।
ਉਹਨੇ ਭਰਾਵਾ ਸਪੈਸ਼ਲ ਕਿਹਾ ਵੀ ਭਾਈ ਆਉਣਾ ਜ਼ਰੂਰ ਆ, ਅਸੀਂ ਸਾਰਾ ਪਰਿਵਾਰ ਤੁਹਾਡੀਆਂ ਵੀਡੀਓ ਵੇਖਦਾ। ਤੇ ਆਪਾਂ ਤਾਂ ਪਤਾ ਅਸੀਂ ਬੰਦੇ, ਸਾਡੇ ਚ ਆਕੜ ਉਕੜ ਨਹੀਂ ਹੈਗੀ। ਅਸੀਂ ਵੀਰ ਅਸੀਂ ਕਹਿ ਤਾ, ਜ਼ਬਾਨ ਕਰਤੀ ਵੀ ਜਾਣਾ ਆ।
ਤੇ ਫਿਰ ਜਾਣਾ ਹੀ ਜਾਣਾ।
ਜਾਣਾ ਆ। ਹੁਣ ਘੜੀ ਕੁ ਜਾ ਕੇ ਆਉਣਾ ਤੇ ਪੱਗ ਬੰਨ੍ਹਦਿਆਂ ਦੀ ਤੁਹਾਨੂੰ ਅੱਜ ਵੀਡੀਓ ਦਿਖਾਉਂਦੇ ਆ। ਅੱਜ ਪੱਗ ਬੰਨ੍ਹੀ ਜਾਏਗੀ, ਪੱਗ ਪੁੱਗ ਬੰਨ੍ਹ ਕੇ ਤੇ ਫੇਰ ਜਾਵਾਂਗੇ। ਪੱਟੀ ਬੰਨ੍ਹ ਕੇ ਢਿੱਲੀ ਜਿਹੀ, ਬਹੁਤੀ ਕੱਸ ਕੇ ਨਹੀਂ ਮੈਂ ਬੰਨ੍ਹਦਾ ਹੁੰਦਾ, ਸਿਰ ਦੁਖਣ ਲੱਗ ਪੈਂਦਾ ਆ। ਢਿੱਲੀ ਜਿਹੀ ਫਿਫਟੀ ਬੰਨ੍ਹ ਲਈ। ਤੇ ਹੁਣ ਅਸੀਂ ਕਰਾਂਗੇ ਪੱਗ ਦਾ ਲੜ ਮੂੰਹ 'ਚ ਪਾ ਕੇ ਸ਼ੁਰੂ। ਪਹਿਲਾ ਲੜ ਮਹਾਰਾਜ ਦਾ ਨਾਮ ਲੈ ਕੇ। ਲਓ, ਵਾਹ।
ਸਾਡੇ ਸਿਰਾਂ ਦਾ ਤਾਜ।
ਮੈਂ ਕਿਹਾ ਜਦੋਂ ਪੱਗ ਬੰਨ੍ਹ ਲੈਣੀ ਨਾ, ਤੇ ਦੇਖੀਂ ਰੋਹਬ ਦੇਖੀਂ ਫਿਰ ਮੂੰਹ ਤੇ।
ਰੋਹਬ, ਧੱਕੇ ਨਾਲ ਰੋਹਬ ਆ ਜਾਂਦਾ।
ਇਹ ਮਹਾਰਾਜ ਨੇ ਬਖਸ਼ੀ ਆ ਸਾਨੂੰ ਪੱਗ। ਲਓ ਜੀ, ਪਹਿਲਾ ਲੜ ਗਿਆ ਜੀ ਲੱਗ। ਤੇ ਮੈਂ ਪੱਗ ਬੰਨ੍ਹਣ ਨੂੰ 2-4 ਮਿੰਟ ਹੀ ਲਾਉਣਾ ਆ ਬਸ, ਵੱਧ ਨਹੀਂ। ਜਿੱਦਾਂ ਦੀ ਵੱਜ ਗਈ, ਠੀਕ ਆ। ਰੰਗ ਵਧੀਆ ਆ। ਤਾਂ ਨਹੀਂ ਬੰਨ੍ਹਦਾ ਹੁੰਦਾ।
ਪੱਗ ਬੰਨ੍ਹਾਂਗੇ ਜਦੋਂ ਘੁੰਮਣ ਜਾਵਾਂਗੇ ਕਿਤੇ, ਫਿਰ ਪੱਗਾਂ ਪੋਚ ਕੇ ਜਾਵਾਂਗੇ।
ਪੱਗ ਨੂੰ ਤੇ ਚੱਲੇ ਆ ਤਿਆਰ ਹੋ ਕੇ ਹੁਣ। ਕੁੜਤਾ ਪਜਾਮਾ ਸਹੀ ਲੱਗ ਰਿਹਾ ਸਿੰਮਾ ਜੀ?
ਮੈਂ ਕਿਹਾ ਬਹੁਤ ਸੋਹਣਾ।
ਬਸ ਆ ਜਾਣਾ ਅੱਧੇ ਘੰਟੇ ਤੱਕ, ਫਿਰ ਆਣ ਕੇ ਬੀਬੀ ਨਾਲ ਗੱਲਾਂ ਬਾਤਾਂ ਮਾਰ ਕੇ ਤੇ ਫਿਰ ਸਮਾਪਤੀ ਵਲੌਗ ਦੀ ਕਰਕੇ ਤੇ ਫਿਰ ਅਸੀਂ ਤੁਹਾਡੇ ਮੂਹਰੇ ਪੇਸ਼ ਕਰ ਦੇਣਾ ਆ।
ਬਹੁਤ ਸੋਹਣੀ ਬਣੀ ਵਾ ਪੱਗ।
ਓਕੇ ਆ ਜੀ?
ਪੂਰੀ ਓਕੇ।
ਹੁਣ ਮੈਨੂੰ ਜਿਹੜੀ ਮੇਨ ਚੀਜ਼ ਆ ਉਹ ਦੱਸ ਮੈਨੂੰ ਕਿੱਥੇ ਮੇਰੀ। ਅੱਜ ਐਨਕਾਂ ਲਾਵਾਂ?
ਆਹੋ, ਐਨਕਾਂ ਲਾ ਲਓ।
ਰਹਿਣ ਦੇ ਯਾਰ, ਪੱਗ ਖਰਾਬ ਆ।
ਫੀਸ ਫੀਸ।
ਮੈਂ ਕਿੱਟ ਕਿੱਥੇ ਪਈ ਆ ਮੇਰੀ? ਸ਼ਾਹੀ ਸਾਹਿਬ ਕਿੱਦਾਂ?
ਡਨ।
ਸ਼ਾਹੀ ਸਾਹਿਬ ਹੋ ਆਏ ਆ, ਲੰਗਰ ਪਾਣੀ ਛਕ ਆਏ ਆ, ਮੁੰਡਿਆਂ ਨੇ ਇੱਜ਼ਤ ਬਹੁਤ ਕੀਤੀ ਆਪਣੀ।
ਬਿਲਕੁਲ।
ਤੇ ਸ਼ਾਹੀ ਸਾਹਿਬ ਆਪਣੇ ਤੁਹਾਨੂੰ ਪਤਾ ਵੀ ਜਿੱਥੇ ਵੀ ਸ਼ਾਹੀ ਸਾਹਿਬ ਪ੍ਰਗਟ ਹੋ ਜਾਣ, ਉੱਥੇ ਫਿਰ ਬੱਲੇ ਬੱਲੇ ਹੀ ਆ। ਇਹ ਸਾਡੇ ਮੌਜੂਦਾ ਮੁਨਸ਼ੀ ਜੀ ਆ, ਬਹੁਤ ਸਤਿਕਾਰਯੋਗ ਸ਼ਖਸੀਅਤ ਨੇ, ਬਹੁਤ ਮਾਣ ਸਤਿਕਾਰ ਆ ਇਹਨਾਂ ਦੇ ਏਰੀਏ ਦੇ ਵਿੱਚ। ਏਰੀਆ ਇਹਨਾਂ ਦਾ ਦਸੂਹਾ ਪੈਂਦਾ, ਵੈਸੇ ਸਾਡੇ ਸ਼ਹਿਰ ਦੇ ਵਿੱਚ ਲੱਗੇ ਹੋਏ ਨੇ ਐਸ ਵੇਲੇ ਮੌਜੂਦਾ। ਤੇ ਹੁਣ ਇਹਦੀ ਬਦਲੀ ਹੋ ਚੁੱਕੀ। ਜੇ ਕੋਈ ਬੰਦਾ ਹੈ ਕੋਈ ਸਿਫਾਰਸ਼ੀ, ਕੋਈ ਸਾਡੇ ਭਰਾ ਦਾ ਕੋਈ ਤਗੜਾ ਸੈੱਲ, ਦੱਸੋ ਵੀ ਆਪਾਂ ਆਪਣੇ ਭਰਾ ਨੂੰ ਇੱਥੇ ਮੁਕੇਰੀਆਂ 'ਚ ਹੀ ਲਵਾ ਕੇ ਰੱਖਣਾ। ਸੋ ਮੈਨੂੰ ਪਲੀਜ਼ ਮੈਸੇਜ ਜ਼ਰੂਰ ਕਰਿਓ ਵਲੌਗ ਦੇ ਵਿੱਚ। ਤੇ ਸ਼ਾਹੀ ਸਾਹਿਬ ਕਿੱਦਾਂ? ਧੰਨਵਾਦ, ਹੈ ਨਾ। ਤੇ ਹੁਣ ਇਹ ਘਰੇ ਜਾਂਦੇ ਆ, ਬੰਦਾ ਸਾਡਾ ਉਡੀਕ ਰਿਹਾ ਸਾਨੂੰ, ਇਹਨੇ ਹੁਣ ਇਹਦੇ ਕਰਕੇ ਆਉਣਾ ਪਿਆ, ਨਹੀਂ ਤੇ ਮੈਂ ਆਉਣਾ ਹੈ ਨਹੀਂ। ਤੇ ਮਿਲਦੇ ਪਿੰਡ ਜਾ ਕੇ। ਮਹਾਰਾਜ ਜੀ।
ਹਾਂ।
ਕਿੱਦਾਂ?
ਠੀਕ ਆ, ਅਜੇ ਟਾਈਮ ਜਿਹਾ ਨਹੀਂ ਲਗਿਆ ਆਪਣਾ।
ਨਹੀਂ।
ਹੈਂ?
ਆ ਕੀ ਆ?
ਇਹ ਤੇਰੇ ਲਈ ਖੁਰਾਕ ਬਣਾਉਣ ਲੱਗਾ ਮੈਂ, ਵਿੱਚ ਮਗਜ਼, ਗਿਰੀਆਂ, ਕਾਜੂ ਪਾ ਕੇ।
ਮੇਰੇ ਲਈ?
ਇਹ ਗਰਮੀਆਂ 'ਚ ਤੈਨੂੰ ਖਿਲਾਉਣੀ ਖੁਰਾਕ। ਇੱਕ ਤੇ ਸਿਆਲਾਂ 'ਚ ਖਿਲਾਈ ਦੀ ਨਾ, ਤੈਨੂੰ ਮੈਂ ਗਰਮੀਆਂ 'ਚ ਖਵਾਉਣੀ ਆ, ਕਾਇਮ ਕਰਨਾ ਤੈਨੂੰ ਮੈਂ, ਵੀ ਜਿਹੜਾ ਅਗਲਾ ਸਿਆਲ ਤੂੰ ਕੱਢ ਜਾਵੇਂ। ਠੀਕ ਆ? ਸਮਝ ਲੱਗੀ?
ਲੱਗ ਗਈ ਆ।
ਆਹ ਕੀ ਹੋਇਆ? ਇਹਦਾ ਕੀ ਮਤਲਬ?
ਇਹਦਾ ਮਤਲਬ ਆ
ਕੋਈ ਗੱਲਾਂ ਬਾਤਾਂ ਕੀਤੀਆਂ ਪੋਤੇ ਆਪਣੇ ਨਾਲ?
ਪੋਤਾ ਉਹਦਾ ਖੋਤਾ।
ਉਹ ਕਹਿੰਦੀ ਪੋਤਾ ਤੇ ਉਦਾਂ ਹੀ ਖੋਤਾ ਆ।
ਉਹ ਕਹਿੰਦਾ
ਕੱਲ੍ਹ ਮੈਨੂੰ ਕਹੀ ਜਾਨੀ ਖੋਤਾ, ਅੱਜ ਉਹਨੂੰ ਕਹਿਣ ਲੱਗ ਪਈ, ਕਿਸੇ ਪਾਸੇ ਦੀ ਤੇ ਬਣ ਜਾ।
ਬੁਖਾਰ ਚੜ੍ਹਿਆ ਕਹਿੰਦਾ।
ਮਤਲਬ ਖੋਰ। ਫੜ ਬਈ। ਤੇ ਉਹ ਨਵਨੀਤ, ਉਹ ਕੁੰਡਾ ਜਿਹਾ ਅੰਦਰ ਪਿਆ, ਲਿਆ ਦੋ ਦੋਨੇ ਚੀਜ਼ਾਂ। ਮਾੜਾ ਜਿਹਾ ਪਾਣੀ ਜਿਹਾ ਮਾਰ ਕੇ ਲਿਆਇਓ, ਹੈਂ। ਇਹਨੂੰ ਦਬਾਉਣ ਵਾਲਾ ਜੰਮਿਆ ਕੋਈ ਅੱਜ ਤੱਕ?
ਨਹੀਂ ਜੰਮਿਆ।
ਇਹ ਤਾਂ ਜਮਾ ਦੇ ਦਬਾ ਦੇ ਲੋਕਾਂ ਨੂੰ।
ਮੈਂ ਤਾਂ ਬਹੁਤ ਜਮਾਏ, ਦੇਖ ਕਿੱਦਾਂ ਸੜਕ 'ਚ ਪਏ।
ਚੁੰਨੀ ਲੈ ਲਾ, ਚੁੰਨੀ ਸ਼ਾਲ ਲਿਆ, ਐਡੀ ਠੰਡ ਚੜ੍ਹੀ ਆ।
ਠੰਡ 'ਚ ਚੜ੍ਹੀ ਪਿਆ, ਹੁਣ ਨੰਗੇ ਸਿਰ ਰਹਿਣਾ ਹੈਗਾ।
ਨੰਗੇ ਚੁੰਨੀ ਲਓ।
ਚੁੰਨੀ ਧੋਤੀ ਸੀ ਨਾ ਇਹਨੇ, ਫਿਰ ਮੈਂ ਸਵੇਰੇ ਲੱਭਦੀ, ਮੈਂ ਕਿਹਾ ਬਰਾਂਡੇ 'ਚ ਪਈ ਸੀ, ਦੇਖੀ ਨਹੀਂ ਮੁੜ ਕੇ।
ਉਹ ਫਿਕਰ।
ਇਹਦੀ ਗੱਲ ਨਹੀਂ ਮੈਨੂੰ।
ਕਹਿੰਦੀ ਮੈਨੂੰ ਪੱਲੇ ਨਹੀਂ ਬੰਨ੍ਹਦੀ, ਮੈਂ ਰੋਜ਼ ਕੱਪੜੇ ਧੋ ਕੇ ਦਿੰਦੀ, ਤਾਂ ਕਿਹੜਾ ਪੱਲੇ ਬੰਨ੍ਹਦੀ?
ਧੋਣੇ ਨੀ ਗੀ। ਪੱਲੇ ਹੁਣ ਬੰਨ੍ਹ ਕੇ ਲਿਆ, ਬੰਨ੍ਹ ਲਾ ਪੱਲੇ ਤੇ ਸਿਰ ਤੇ ਰੱਖ ਲਾ ਹੁਣ ਬੰਨ੍ਹ ਕੇ।
ਸਿਰ ਤੇ ਰੱਖ ਲਾਂ, ਸਿਰ ਤੇ ਰੱਖ ਲਾਂ, ਦੂਜੀ ਗੱਲ ਹੀ ਕੋਈ ਨਹੀਂ ਆ।
ਨਹੀਂ ਤੇ ਹੁਣ ਮੈਂ
ਹਾਂਜੀ, ਆ ਜਾ।
ਕੀ ਕਰਾਂ ਹੁਣ ਮੈਂ, ਹੋਰ ਕਿੱਦਾਂ ਕਰਾਂ? ਮੈਂ ਕਦੀ ਕਿਸੇ ਨੂੰ ਚੰਗੀ ਨਹੀਂ, ਕਦੀ ਮਾੜੀ ਨਹੀਂ, ਕੁਛ ਨਹੀਂ।
ਕਹਿ ਕੇ ਵੇਖ ਲੈ ਚੰਗੀ ਮਾੜੀ।
ਮੈਂ ਨਾ ਕਾਹਨੂੰ ਕਹਿਣਾ, ਮੇਰਾ ਦਿਮਾਗ ਖਰਾਬ ਆ। ਮੈਂ ਨਹੀਂ ਕਹਿੰਦੀ ਭਰਾ ਕਿਸੇ ਨੂੰ। ਉਹਦੇ ਘੋਟਣਾ ਆ ਗਿਆ।
ਇਹ ਘੋਟਣਾ ਫਿਰਨਾ ਅੱਜ ਬੀਬੀ ਤੈਨੂੰ।
ਸਾਡਾ ਤਾਂ ਕਿੱਡਾ ਸਾਰਾ ਹੀ, ਇਹ ਤਾਂ ਨਿੱਕਾ।
ਇਹ ਇਹਨਾਂ ਦਾ ਆ।
ਅੱਛਾ, ਤੁਹਾਡਾ। ਓਏ ਯਾਰ।
ਟੁੱਟ ਸਕਦੀ ਏ।
ਨਹੀਂ, ਕਰ ਦੇਣਾ ਆਪਾਂ ਇਹਦੇ ਨਾਲ ਕੰਮ। ਚਲੋ ਬਈ। ਲਓ ਜੀ, ਇਹ ਹੀ ਖੋਲ੍ਹ ਕੇ ਆਇਆ, ਚਟਾਈਆਂ ਵਿਛ ਗਈਆਂ ਤੇ ਮਹਾਰਾਜ ਦੀ ਕਿਰਪਾ ਨਾਲ ਸ਼ਹੀਦੀ ਦੇਗਾਂ ਤਿਆਰ ਹੋਣ ਲੱਗੀਆਂ ਆ, ਮਤਲਬ ਸ਼ਰਦਾਈ ਤਿਆਰ ਹੋਣ ਲੱਗੀ ਆ। ਤੇ ਸ਼ਰਦਾਈ ਦਾ ਵਲੌਗ ਵੱਖਰਾ ਪਾਵਾਂਗੇ ਤੇ ਹੁਣ ਦੇ ਵਲੌਗ ਦੀ ਸਮਾਪਤੀ ਆ। ਸੋ ਮਿਲਾਂਗੇ ਨਵੇਂ ਵਲੌਗ ਦੇ ਨਾਲ। ਤੇ ਹੁਣ ਥੱਕ ਟੁੱਟ ਗਏ ਕੱਲ੍ਹ ਦੇ, ਨੀਂਦ ਨਹੀਂ ਪੂਰੀ ਹੋਈ, ਰਾਤ ਲੈਣ ਗਏ ਸੀ ਬਾਬਾ ਜੀ ਨੂੰ। ਤੇ ਸ਼ਰਦਾਈ ਬਣਾ ਲਈਏ, ਸਰੀਰ ਕਾਇਮ ਕਰੀਏ ਥੋੜ੍ਹਾ ਜਿਹਾ, ਤੇ ਫਿਰ ਮਿਲਦੇ ਆਂ ਨਵੇਂ ਵਲੌਗ ਦੇ ਵਿੱਚ। ਬੀਬੀ, ਬੀਬੀ, ਬਾਏ ਬਾਏ ਕਰ ਦੇ ਇੱਧਰੋਂ, ਇੱਧਰ, ਏਦਾਂ ਏਦਾਂ ਕਰ ਦੇ। Bye bye bye, ਕਹਿ ਮਿਲਦੇ ਆਂ।